ਜਦੋਂ ਮੇਰਾ ਗੀਤ ਰਿਕਾਰਡ ਹੋਇਆ ਪਹਿਲਾ ਸੁੱਚਾ, ਤੇ ਲੋਕ ਕਹਿੰਦੇ ਕਿਹੜਾ ਬੰਦਾ ਆ ਗਿਆ ਇਹ, ਜਿਹੜੇ ਦੇਵ ਸਾਹਿਬ ਦੇ ਗਾਣੇ ਗਾਉਂਦੇ ਹੁੰਦੇ ਸੀ, ਜਾਂ ਉਸ ਤੋਂ ਬਾਅਦ ਆਪਣਾ ਗਿੱਲ ਜੱਬੋ ਮਾਜਰੇ ਵਾਲਾ ਹੋ ਗਿਆ, ਤੇ ਵੀ ਇਹ ਕਿਹੜਾ ਆ ਗਿਆ। ਮੈਂ ਬੜਾ ਦੇਸੀ ਜਿਹਾ ਬੰਦਾ, ਉਹਨੇ ਕੁੜਤਾ ਪਜਾਮਾ ਪਾ ਕੇ ਰੱਖਣ ਵਾਲਾ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਕਈ ਕਲਾਕਾਰ ਮੇਰੇ ਕੋਲੇ ਜਿਹੜੇ ਅੱਜ ਪੂਰੇ ਸਿਰੇ ਦੇ ਕਲਾਕਾਰ ਹੈ, ਮੈਂ ਨਾਂ ਨਹੀਂ ਲਊਂਗਾ, ਤਾਂ ਉਹ ਮੇਰੇ ਕੋਲ ਆਇਆ ਕਰਨ, ਗਾਣੇ ਦਿਆ ਕਰ, ਪਰ ਮੈਨੂੰ ਮਾਣਕ ਸਾਹਿਬ ਨਾਲ ਸਵਾਦ ਹੀ ਨਹੀਂ ਆਉਂਦਾ ਸੀ। ਮੈਂ ਕਿਹਾ ਮੇਰੇ ਗੀਤ ਦਾ ਸਵਾਦ ਹੀ ਨਹੀਂ ਆਉਣਾ ਯਾਰ ਨਾ। ਉਸ ਤੋਂ ਬਾਅਦ ਫਿਰ ਮਾਣਕ ਸਾਹਿਬ ਨੇ ਇੱਕ ਵਾਰੀ ਮੇਰੀ ਚਰਚਾ ਹੋਈ, ਮਾਣਕ ਸਾਹਿਬ ਮੈਂ ਕਿਹਾ ਵੀ ਤੰਗ ਬਹੁਤ ਕਰਦੇ ਲੋਕ ਮੈਨੂੰ ਵੀ ਗਾਣੇ ਲੈਣ ਵਾਸਤੇ। ਮੈਨੂੰ ਕਹਿੰਦਾ ਤੇਰਾ ਤਾਂ ਇਹ ਨਹੀਂ ਪਤਾ, ਤੂੰ ਬੈਠਾ ਬੈਠਾ ਜੇ ਕੋਈ ਕੁੜੀ ਅੰਡੇ ਦਿੰਦੀ ਹੈ ਐਂ ਗਾਣਾ ਉਹੀ ਲਿਖ ਦਿੰਦਾ, ਕਿੰਨੇ ਕਿੰਨੇ ਲਿਖ ਦਿੰਦਾ, ਤੇ ਸਾਰੇ ਤਾਂ ਮੈਂ ਸੱਤ ਜਨਮ ਲੈ ਲਿਆ, ਤੇਰੇ ਗਾਣੇ ਮੈਂ ਤਾਂ ਵੀ ਨਹੀਂ ਗਾ ਸਕਦਾ, ਤੂੰ ਬਾਕੀ ਨੂੰ ਵੀ ਦਿਆ ਕਰ।
ਅੱਛਾ।
ਮੈਂ ਕਿਹਾ ਮਾਣਕ ਸਾਹਿਬ ਮੈਨੂੰ ਸਵਾਦ ਨਹੀਂ ਆਉਂਦਾ ਉਹਨੂੰ ਗਾਣਾ ਦੇ ਕੇ। ਕਹਿੰਦਾ ਫਿਰ ਮੈਂ ਵੀ ਤੈਨੂੰ ਸਵਾਦ ਪਾਇਆ ਹੀ ਨਹੀਂ। ਮੈਂ ਕਿਹਾ ਤੂੰ ਤਾਂ ਇੱਕ ਸਤੰਭ ਸੀ ਗਾਇਕੀ ਦਾ, ਸੰਗੀਤ ਦਾ, ਤੇ ਤੁਸੀਂ ਤਾਂ ਅੱਜ ਵੀ ਕੁਤਬ ਮੀਨਾਰ ਤੁਹਾਡਾ ਵੱਡਾ ਵੱਡਾ ਕੱਦ ਜੇ ਆਪਾਂ ਗੱਲ ਕਰੀਏ। ਕਹਿੰਦਾ ਨਹੀਂ, ਜਦੋਂ ਉਹ ਵੀ ਗਾਉਣਗੇ ਤੈਨੂੰ ਉਹਨਾਂ 'ਚ ਵੀ ਸਵਾਦ ਆਊਗਾ। ਫਿਰ ਹੁਣ ਬਾਕੀ ਗਾਣੇ ਜਿਵੇਂ ਮੁੰਡਾ ਆਪਣੇ ਵਿਆਹ ਵਿੱਚ ਨੱਚਦਾ ਫਿਰੇ, ਬਲਕਾਰ ਸਿੱਧੂ ਦਾ, ਰੋਸ਼ਨ ਪ੍ਰਿੰਸ ਦਾ ਅੱਜ ਨਿਕਲੀ ਸਰੋਂ ਦਾ ਫੁੱਲ ਬਣ ਕੇ ਤੁਰੇ ਅੱਕ ਤਣ ਕੇ, ਸੁਚੇਤ ਬਾਲਾ ਨੇ ਗਾਇਆ ਸਾਡੂ ਨਾਲ ਭਾਵੇਂ ਤੇਰੀ ਲੱਖ ਲਾਗ ਡਾਟ ਜੀਜਾ ਸਾਲੀ ਨਾਲ ਤੇਰੀ ਕੀ ਬੰਦੂਕ ਚੱਲੀ ਹੈ।
ਜੀ ਜੀ ਬਣ ਕੇ। ਉਹ